ਅਸੀਂ ਸਾਰੇ ਸਵੇਰੇ ਜਲਦੀ ਉੱਠਣਾ ਚਾਹੁੰਦੇ ਹਾਂ, ਤਾਂ ਕਿ ਜੋ ਅਸੀਂ ਉਹ ਸਾਰੇ ਕੰਮ ਕਰ ਸਕੀਏ ਜਿਨ੍ਹਾਂ ਨੂੰ ਅਸੀਂ ਬਹੁਤ ਸਮੇਂ ਤੋਂ ਆਪਣੇ ਸਮੇਂ ਨਹੀਂ ਦੇ ਪਾ ਰਹੇ। ਜਿਵੇਂ ਕਿ ਯੋਗ ਕਰਨਾ, ਪਾਠ ਕਰਨਾ, ਡਾਇਰੀ ਲਿਖਣਾ ਅਤੇ ਕਸਰਤ ਕਰਨੀ ਆਦਿ। ਪਰ ਬਹੁਤ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਅਸੀਂ ਸਵੇਰੇ ਉੱਠ ਨਹੀਂ ਪਾਉਂਦੇ। ਸਵੇਰੇ ਉੱਠਣ ਦੇ ਬਹੁਤ ਸਾਰੇ ਫਾਇਦੇ ਹੁੰਦੇ ਹਨ, ਜਿਵੇਂ ਕਿ ਇਸ ਨਾਲ ਸਾਡੇ ਕੋਲ ਲੋਕਾਂ ਨਾਲੋਂ ਵੱਧ ਸਮਾਂ ਹੁੰਦਾ ਹੈ ਆਪਣੇ ਆਪ ਨੂੰ ਦੇਣ ਲਈ। ਇਸ ਤੋਂ ਇਲਾਵਾ ਸਵੇਰੇ ਜਲਦੀ ਉੱਠਣ ਨਾਲ ਅਸੀਂ ਸਾਰੇ ਦਿਨ ਤਰੋ-ਤਾਜ਼ਾ ਮਹਿਸੂਸ ਕਰਦੇ ਹਾਂ। ਸੋ ਅੱਜ ਅਸੀਂ ਗੱਲ ਕਰਾਂਗੇ ਕੁਝ ਅਜਿਹੇ ਸੁਝਾਅ ਬਾਰੇ ਜਿਸ ਨਾਲ ਕਿ ਅਸੀਂ ਸਵੇਰੇ ਜਲਦੀ ਉੱਠ ਸਕੀਏ। ਜੇਕਰ ਤੁਸੀਂ ਜਲਦੀ ਉੱਠਣ ਦਾ ਸੁਝਾਅ ਲੱਭ ਰਹੇ ਹੋ ਤਾਂ ਇਹ ਜ਼ਰੂਰ ਸੁਣੋ। ਸਭ ਤੋਂ ਪਹਿਲਾਂ ਤਾਂ ਆਪਣੇ ਅਲਾਰਮ ਬਦਲ ਲਵੋ। ਅਸਲ ਵਿੱਚ ਹੁੰਦਾ ਕੀ ਹੈ ਕਿ ਅਸੀਂ ਜਿਹੜਾ ਅਲਾਰਮ ਰੋਜ਼ ਵਰਤ ਰਹੇ ਹੁੰਦੇ ਹਾਂ, ਉਸ ਦੀ ਸਾਡੀ ਕੰਨਾਂ ਨੂੰ ਆਦਤ ਜਿਹੀ ਬਣ ਜਾਂਦੀ ਏ। ਸੋ ਸਭ ਤੋਂ ਪਹਿਲਾਂ ਤਾਂ ਆਪਣੇ ਅਲਾਰਮ ਟਿਊਨ ਬਦਲ ਕੇ ਕੋਈ ਨਵੀਂ ਦਿਲਚਸਪ ਟਿਊਨ ਰੱਖ ਲਵੋ। ਇੱਕ ਰੂਟੀਨ ਬਣਾਓ। ਤੁਹਾਨੂੰ ਆਪਣੇ ਆਪ ਲਈ ਇੱਕ ਰੂਟੀਨ ਬਣਾਉਣੀ ਚਾਹੀਦੀ ਹੈ। ਇੰਟਰਨੈਟ ਤੋਂ ਪੜ੍ਹ ਕੇ ਕਿਸੇ ਹੋਰ ਦੀ ਰੂਟੀਨ ਨੂੰ ਆਪਣੀ ਜ਼ਿੰਦਗੀ ਵਿੱਚ ਕਾਪੀ ਨਾ ਕਰੋ ਜੀ, ਸਗੋਂ ਆਪਣੀ ਰੂਟੀਨ ਆਪਣੇ ਆਪ ਬਣਾਓ। ਤੁਹਾਡੇ ਕੋਲ ਸਵੇਰੇ ਉੱਠਣ ਤੋਂ ਲੈ ਕੇ ਸੌਣ ਤੱਕ ਦੀ ਇੱਕ ਪੂਰੀ ਰੂਟੀਨ ਹੋਣੀ ਚਾਹੀਦੀ ਹੈ। ਸੌਣ ਤੱਕ ਦੀ ਇੱਕ ਪੂਰੀ ਰੂਟੀਨ ਹੋਣੀ ਚਾਹੀਦੀ ਹੈ। ਇਸ ਨਾਲ ਤੁਹਾਡੇ ਸਰੀਰ ਨੂੰ ਜਲਦੀ ਉੱਠਣ ਵਿੱਚ ਮਦਦ ਮਿਲੇਗੀ ਅਤੇ ਹੌਲੀ-ਹੌਲੀ ਤੁਹਾਡੇ ਸਰੀਰ ਤੇ ਦਿਮਾਗ ਨੂੰ ਇਸਦੀ ਆਦਤ ਬਣ ਜਾਵੇਗੀ। ਜਲਦੀ ਸੌਣ ਦੀ ਆਦਤ ਪਾਓ। ਦੇਰ ਰਾਤ ਤੱਕ ਜਾਗਣ ਵੀ ਸਵੇਰੇ ਜਲਦੀ ਉੱਠਣ ਲਈ ਮੁਸੀਬਤ ਬਣਦਾ ਹੈ। ਸੋ ਰੋਜ਼ ਰਾਤ ਨੂੰ ਜਲਦੀ ਤੇ ਇੱਕ ਪੱਕਾ ਟਾਈਮ 'ਤੇ ਸੌਣ ਲਈ ਜਾਓ। ਸ਼ੁਰੂ ਵਿੱਚ ਕੇਵਲ ਬਿਸਤਰੇ ਵਿੱਚੋਂ ਬਾਹਰ ਆਉਣ ਨੂੰ ਹੀ ਪਹਿਲ ਦਿਓ। ਸ਼ੁਰੂ ਵਿੱਚੋਂ ਕੇਵਲ ਬਿਸਤਰੇ ਵਿੱਚੋਂ ਬਾਹਰ ਆਉਣ ਨੂੰ ਹੀ ਪਹਿਲ ਦਿਓ। ਸ਼ੁਰੂਆਤੀ ਦਿਨਾਂ ਵਿੱਚ ਆਪਣੇ ਦਿਮਾਗ ਉੱਤੇ ਇਸ ਚੀਜ਼ ਦਾ ਬੋਝ ਨਾ ਬਣਾਓ ਕਿ ਅਸੀਂ ਕਿੰਨਾ ਕੁਝ ਕਰਨਾ ਹੈ, ਸਗੋਂ ਇਹ ਸੋਚ ਕੇ ਮੈਂ ਸਿਰਫ਼ ਆਪਣੇ ਬਿਸਤਰੇ ਤੋਂ ਬਾਹਰ ਨਿਕਲਣਾ ਕੇ ਸੁਸਤੀ ਦੂਰ ਕਰਨੀ ਹੈ ਤੇ ਇੱਕ ਗਲਾਸ ਪਾਣੀ ਪੀਣਾ ਹੈ। ਆਪਣੇ ਮੋਬਾਇਲ ਫੋਨ ਨੂੰ ਸੌਣ ਤੋਂ ਕੁਝ ਚਿਰ ਪਹਿਲਾਂ ਬੰਦ ਕਰ ਦਿਓ। ਸੌਣ ਤੋਂ ਪਹਿਲਾਂ ਆਪਣੇ ਮੋਬਾਇਲ ਫੋਨ ਦੀ ਵਰਤੋਂ ਨਾ ਕਰੋ। ਇਸ ਨਾਲ ਤੁਹਾਡੀ ਅੱਖਾਂ 'ਤੇ ਪ੍ਰਭਾਵ ਪੈਂਦਾ ਹੈ ਅਤੇ ਸਰੀਰਕ ਸਕਰੀਨ ਵਿੱਚ ਨਿਕਲਣ ਵਾਲੀਆਂ ਨੀਲੀ ਰੋਸ਼ਨੀ ਤੁਹਾਡੀ ਨੀਂਦ ਨੂੰ ਪ੍ਰਭਾਵਿਤ ਕਰਦੀ ਹੈ। ਇਸ ਦੀ ਬਜਾਏ ਕੋਈ ਚੰਗੀ ਕਿਤਾਬ ਪੜ੍ਹਨ ਦੀ ਆਦਤ ਪਾਓ। ਜਲਦੀ ਜਾਗਣਾ ਤੁਹਾਡੇ ਦਿਨ, ਹਫ਼ਤਿਆਂ ਅਤੇ ਜੀਵਨ ਨੂੰ ਸਫਲਤਾ ਲਈ ਤਿਆਰ ਕਰਦਾ ਹੈ। ਇਸ ਲਈ ਕੋਸ਼ਿਸ਼ ਕਰਕੇ ਇਸ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਓ। ਸ਼ੁਰੂਆਤੀ ਦਿਨਾਂ ਵਿੱਚ ਕੁਝ ਦਿੱਕਤ ਜ਼ਰੂਰ ਆਉਂਦੀ ਹਨ, ਪਰ ਜਦੋਂ ਇਹ ਤੁਹਾਡੀ ਰੂਟੀਨ ਦਾ ਹਿੱਸਾ ਬਣ ਜਾਵੇਗਾ ਤਾਂ ਤੁਸੀਂ ਉਸ ਜ਼ਿੰਦਗੀ ਦਾ ਆਨੰਦ ਲੈ ਸਕੋਗੇ ਜਿਸ ਦੀ ਕਦੇ ਵੀ ਤੁਸੀਂ ਕਲਪਨਾ ਨਾ ਕੀਤੀ ਹੋਵੇ।